ਤੁਸੀਂ ਨਸ਼ਾ ਛੁਡਾਊ ਕੇਂਦਰ ਆਏ ਹੈਗੇ ਹੋ, ਡਰੱਗਸ ਨੂੰ ਲੈ ਕੇ ਸਰਕਾਰ ਕਾਫੀ ਮੁਹਿੰਮ ਚਲਾ ਰਹੀ ਹੈ, ਸੀਐਮ ਸਾਹਿਬ ਨੇ ਐਲਾਨ, ਤੁਸੀਂ ਕੀ ਸਮਝਦੇ ਹੋ ਸਰ?
ਦੇਖੋ, ਇਹਦੇ 'ਚ ਨਾ ਅਸੀਂ ਕੁਛ ਇੱਕ ਨਵੇਂ ਕੰਮ ਕੀਤੇ ਆ ਅਨੋਖੇ, ਜਿਵੇਂ ਮੈਂ ਸਿਹਤ ਦੀ ਗੱਲ ਕੀਤੀ ਆ, ਸਿਹਤ ਕ੍ਰਾਂਤੀ ਦੀ, ਇਹਨੂੰ ਅਸੀਂ ਨਾ ਡੀਕ੍ਰਿਮੀਨਲਾਈਜ਼ ਕਰਕੇ ਵੀ ਜਿਹੜੇ ਡਰੱਗ ਐਡਿਕਟ ਆ ਸਾਰੇ ਹਸਪਤਾਲਾਂ 'ਚ ਜਾਣੇ ਚਾਹੀਦੇ ਆ। ਉਹਦੇ ਵਾਸਤੇ ਮੈਂ ਜਿਹੜੇ ਡਿਪਟੀ ਕਮਿਸ਼ਨਰ ਤੇ ਜਿਹੜੇ ਤੁਹਾਡੇ ਕਮਿਸ਼ਨਰ ਆਫ ਪੁਲਿਸ ਆ, ਉਹਨਾਂ ਨੂੰ ਬੁਲਾਇਆ ਸੀਗਾ ਜੀ। ਜਿਹੜੇ ਤੁਹਾਡੇ ਡੀ ਐਡਿਕਸ਼ਨ ਸੈਂਟਰ ਹੈ ਨਾ ਜੀ, ਇੱਥੇ ਲੋਕਾਂ ਨੂੰ ਇੱਥੇ ਤੱਕ ਪਹੁੰਚਾਉਣਾ, ਮੈਂ ਤੁਹਾਡੀ ਵੀ ਮਦਦ ਕਰਦਾ, ਤੁਹਾਡੇ ਥਰੂ ਮੈਂ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਬੱਚੇ ਸਾਡੇ ਕੋਲੇ ਪਹੁੰਚਾ ਦਿਓ, ਅਸੀਂ ਉਹਨਾਂ ਨੂੰ ਯੋਗਾ, ਮੈਡੀਟੇਸ਼ਨ, ਕਾਉਂਸਲਿੰਗ, ਫੈਮਿਲੀ ਕਾਉਂਸਲਿੰਗ ਵੀ ਕਰਾਂਗੇ, ਦਵਾਈ ਵੀ ਦਿਆਂਗੇ ਔਰ ਉਹਨਾਂ ਦਾ ਨਸ਼ਾ ਛੁਡਾ ਕੇ ਨਾ ਜੀ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ, ਜੋ ਕਿਸੇ ਸਰਕਾਰ ਨੇ ਪਹਿਲਾਂ ਨਹੀਂ ਕੀਤਾ। ਕੰਮ ਸਿਖਾ ਕੇ, ਸੁਣ ਲਓ ਜੀ, ਕੰਮ ਸਿਖਾ ਕੇ ਅਸੀਂ ਉਹਨਾਂ ਨੂੰ ਨਾ ਜੀ, ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਸਾਡੇ ਇੰਪਲੋਇਮੈਂਟ ਜਨਰੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲੇ ਲੋਨ ਵਗੈਰਾ ਹੈਗੇ ਆ ਨਾ, ਚਾਹੇ ਜਿੰਨੇ ਵੀ ਹੈਗੇ ਆ, ਕੋਈ ਨਾ ਕੋਈ ਲੋਨ ਦਵਾ ਕੇ ਉਹਨਾਂ ਨੂੰ ਕੰਮ ਸ਼ੁਰੂ ਕਰਾਂਗੇ ਜੀ।
ਸਰ, ਇੱਕ ਫਾਈਲ ਬਣਾਉਣ ਦਾ ਬਹੁਤ ਵੱਡਾ ਪ੍ਰੋਸੀਜਰ ਆ, ਲੋਕੀ ਤਾਂ ਹੀ ਆਉਂਦੇ ਨਹੀਂ ਫਾਈਲ ਬਣਾਉਣ ਵਾਸਤੇ ਵੀ।
ਹਾਂਜੀ। ਉਹ ਸਾਰਾ ਮੈਂ, ਤੁਸੀਂ ਨਾ ਥੋੜ੍ਹਾ ਜਿਹਾ ਵੇਟ ਕਰੋ ਜੀ, ਸਾਰਾ ਇਹਨੂੰ ਆਨਲਾਈਨ ਕਰ ਦਾਂਗੇ ਸਾਰਾ ਸਿਸਟਮ ਜੀ, ਕੋਈ ਸਾਰਿਆਂ ਨੂੰ ਸਿੰਪਲੀਫਾਈ ਕਰ ਦਾਂਗੇ, ਸਿੰਪਲ ਤੋਂ ਸਿੰਪਲ ਜਿਹੜਾ ਹੋਏਗਾ, ਮਿਨੀਮਮ ਜਿਹੜਾ ਹੋ ਜਾਏਗਾ ਉਹ ਕੰਮ। ਜਦੋਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਗਿਆ ਜੀ। ਜਲੰਧਰ ਮੈਂ ਜਾ ਰਿਹਾ ਜੀ, ਮੇਰੇ ਕੋਲ ਜਿੰਨੇ ਰਾਜਨੀਤਿਕ ਸਵਾਲ ਹੈ ਜਲੰਧਰ ਪੁੱਛ ਲਿਓ।
ਕੇਜਰੀਵਾਲ ਸਾਹਿਬ ਦਾ ਕੀ ਤੁਹਾਡਾ ਕਹਿਣਾ ਹੈ ਕਿ ਜੋ ਕਾਰਵਾਈ ਕੀਤੀ ਗਈ ਹੈ, ਜੋ ਸੀਬੀਆਈ ਵੱਲੋਂ ਹੁਣ ਕਾਰਵਾਈ ਕੀਤੀ ਗਈ, ਤੁਹਾਡਾ ਕੀ ਕਹਿਣਾ ਹੈ?
ਦੇਖੋ, ਹੁਣ ਤਾਂ ਮੇਰੇ ਖਿਆਲ ਸਾਰੇ ਕਹਿਣ ਲੱਗ ਗਏ ਵੀ ਇਹ ਬਿਲਕੁਲ ਜਿਹੜੀ ਹੈਗੀ ਹੈ ਇੱਕ ਰਾਜਸੀ, ਮਤਲਬ ਤੁਸੀਂ ਕਹਿ ਲਓ ਵੀ ਇਹਦਾ ਸਾਜ਼ਿਸ਼ ਦੇ ਹਿਸਾਬ ਨਾਲ। ਮੈਂ ਬਾਕੀ ਸਾਰੀਆਂ ਗੱਲਾਂ ਛੱਡ ਦਿਓ ਜੀ, ਮੈਂ ਤਾਂ ਇੱਕ ਡਾਕਟਰ ਹਾਂ। ਜਿਹੜਾ ਬੰਦਾ ਬਿਮਾਰ ਹੈ, ਚਾਹੇ ਕੋਈ ਵੀ ਹੋਵੇ, ਜੇ ਕੋਈ ਵਾਰ ਕ੍ਰਿਮੀਨਲ ਵੀ ਹੋਵੇ, ਉਹਨੂੰ ਮੈਡੀਕਲ ਟ੍ਰੀਟਮੈਂਟ ਮਿਲਦੀ ਹੈ ਜੀ। ਇੱਕ ਜਿਹੜਾ ਤੁਹਾਡਾ ਸਿਟਿੰਗ ਚੀਫ ਮਿਨਿਸਟਰ ਹੈ, ਮੈਂ ਬਾਕੀ ਹੋਰ ਕੁਛ ਨਹੀਂ ਗੱਲ ਕਰਦਾ, ਮੈਂ ਤਾਂ ਤੁਹਾਡੇ ਥਰੂ ਬੇਨਤੀ ਕਰਦਾ ਜੀ ਸਰਕਾਰ ਨੂੰ ਵੀ, ਮਾਨਯੋਗ ਅਦਾਲਤਾਂ ਨੂੰ ਵੀ, ਸੁਪਰੀਮ ਕੋਰਟ ਨੂੰ ਵੀ, ਵੀ ਬਾਕੀ ਜੋ ਮਰਜ਼ੀ ਕਰਨ, law will take its own course। ਉਹ ਅਸੀਂ ਲੜ ਰਹੇ ਹਾਂ ਜੀ, ਅਸੀਂ ਲੜਾਂਗੇ, ਉਹ ਆਪਣੀ ਜਗ੍ਹਾ ਤੇ। ਲੇਕਿਨ as a doctor, as an eye surgeon, ਜਿਹੜੀ ਸ਼ੂਗਰ ਹੈ, ਜਿਹੜਾ ਖਾਸ ਕਰਕੇ ਜਿਹੜਾ ਫਲਕਚੁਏਟਿੰਗ ਲੈਵਲ ਹੈ, ਕਦੇ ਸ਼ੂਗਰ ਵੱਧ ਗਈ, ਕਦੇ ਘਟ ਗਈ, ਇਹਦਾ ਆਈਜ਼, ਵਾਈਟਲ ਆਰਗਨਸ ਦੇ ਉੱਤੇ, ਆਈਜ਼ ਦੇ ਉੱਤੇ ਬਲਾਈਂਡਨੈਸ ਕਰਦੀ ਹੈ ਜੀ, ਇਹ ਗੁਰਦੇ ਫੇਲ ਹੁੰਦੇ ਆ, ਇਹਦੇ ਨਾਲ ਹਾਰਟ ਫੇਲਰ ਹੁੰਦਾ, ਬ੍ਰੇਨ ਦਾ ਸਟ੍ਰੋਕ ਹੁੰਦਾ, ਪੈਰੀਫਰਲ ਨਿਊਰੋਪੈਥੀ ਹੁੰਦੀ ਹੈ, ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ। ਸੋ ਇਮੀਡੀਏਟਲੀ ਉਹ ਜਿਵੇਂ ਉਹਨਾਂ ਦਾ ਨਾ ਜੀ ਇੱਕ ਮਲਟੀ ਸਪੈਸ਼ਲਟੀ ਹਸਪੀਟਲ ਦੇ ਵਿੱਚ ਪ੍ਰੋਪਰ ਟ੍ਰੀਟਮੈਂਟ ਹੋਣਾ ਚਾਹੀਦਾ। ਬਾਕੀ ਜੋ ਲੀਗਲ ਹੈ ਉਹ ਅਸੀਂ ਜਿਹੜਾ ਹੈਗਾ, ਮੈਂ ਅੱਜ ਇੱਥੇ ਉਹਦੇ ਬਾਰੇ ਗੱਲ ਨਹੀਂ ਕਰੂੰਗਾ, ਬਟ ਐਜ਼ ਏ ਡਾਕਟਰ ਮੈਂ ਜ਼ਰੂਰ ਕਹਿਣਾ ਕਿ ਉਹਨਾਂ ਨੂੰ ਇਮੀਡੀਏਟ ਅਰਜੈਂਟ ਮੈਡੀਕਲ ਟ੍ਰੀਟਮੈਂਟ ਮਿਲਣੀ ਚਾਹੀਦੀ ਹੈ, ਫਸਟ ਕਲਾਸ ਮਿਲਣੀ ਚਾਹੀਦੀ ਹੈ। ਇੱਕ ਪਾਸੇ ਤਾਂ ਤੁਹਾਡੇ ਜੀ ਕਰਨਾਟਕਾ ਦਾ ਸਾਬਕਾ ਮੁੱਖ ਮੰਤਰੀ ਹੈ ਯੇਦੀਯੁਰੱਪਾ, ਹਾਈ ਕੋਰਟ ਦਾ ਜੱਜ ਕਹਿ ਰਿਹਾ ਕਿ he is not something Mister Tom, Dick and Harry, he is the former chief minister। ਇੱਥੇ ਤਾਂ ਸਿਟਿੰਗ ਚੀਫ ਮਿਨਿਸਟਰ ਹੈ ਜੀ, ਉਹਨੂੰ ਸਪੈਸ਼ਲ ਟ੍ਰੀਟਮੈਂਟ ਦੇ ਰਹੇ ਆ। ਜਿਹੜਾ ਇਹਨਾਂ ਦਾ ਆਪਣਾ ਸਾਬਕਾ ਚੀਫ ਮਿਨਿਸਟਰ ਹੈ, ਉਹਦੇ ਤੇ ਪਤਾ ਤੁਹਾਨੂੰ ਕੀ ਉਹਦਾ ਗੁਨਾਹ ਕੀ ਹੈ, ਉਹਦੇ ਤੇ ਐਲੀਗੇਸ਼ਨ ਕੀ ਹੈ? ਪੌਕਸੋ ਐਕਟ ਕਹਿੰਦੇ ਆ ਜੀ ਉਹਨੂੰ, ਪ੍ਰੀਵੈਂਸ਼ਨ ਆਫ ਜਿਹੜੀ ਹੈਗਾ Children from sexual offences, ਇਹ ਨਾਨ ਬੇਲੇਬਲ ਹੈ ਜੀ। ਉਹਦੇ ਵਾਸਤੇ ਇਹਨਾਂ ਦੇ ਸਾਬਕਾ ਮੁੱਖ ਮੰਤਰੀ ਨੂੰ ਰਿਆਇਤ ਹੈ ਜੀ, ਤੇ ਸਾਡਾ ਜਿਹੜਾ ਸਿਟਿੰਗ ਚੀਫ ਮਿਨਿਸਟਰ ਹੈ, ਜਿਹੜਾ ਕਿ ਪਪੂਲਰ ਚੀਫ ਮਿਨਿਸਟਰ ਹੈ, ਜਿਹੜਾ ਪਾਇਓਨੀਅਰਿੰਗ ਵਰਕ ਜਿਹਨੇ ਕੀਤਾ ਸਿਹਤ, ਸਿੱਖਿਆ, ਰੁਜ਼ਗਾਰ ਦੇ ਉੱਤੇ, ਉਹਨੂੰ ਤੁਸੀਂ ਮੈਡੀਕਲ ਸਹੂਲਤਾਂ ਨਹੀਂ ਦੇ ਰਹੇ ਹੋ। ਇਹਨਾਂ ਨੂੰ ਰੱਬ ਵੀ ਮਾਫ ਨਹੀਂ ਕਰੇਗਾ ਜੀ। ਜੋ ਅਯੋਧਿਆ ਦੇ ਵਿੱਚ ਹੋ ਰਿਹਾ ਤੁਸੀਂ ਦੇਖ ਰਹੇ ਹੋ, ਜਿਹੜੇ ਰੱਬ ਨੂੰ ਧੋਖਾ ਦਿੰਦੇ, ਇਨਸਾਨਾਂ ਨੂੰ ਕੀ ਛੱਡਣਗੇ ਜੀ।
ਸਰ, ਲੱਗਦਾ ਕਿ ਘਬਰਾਈ
ਕਾਫੀ ਗੰਦਗੀ ਵੀ ਜਿਹੜੀ ਇਹ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਹਾਂਜੀ। ਸਫਾਈ, ਸਾਫ ਸਫਾਈ
ਯਾਰ, ਇਹ ਹਸਪਤਾਲ ਦੇ ਵਿੱਚ ਇੱਕ ਮਤਲਬ ਲੈਂਡਮਾਰਕ ਕੰਮ ਹੋ ਰਿਹਾ ਜੀ, ਇੱਕ ਰੈਵੋਲੂਸ਼ਨਰੀ ਕੰਮ ਹੋ ਰਿਹਾ, ਸਿਹਤ ਕ੍ਰਾਂਤੀ ਹੋ ਰਹੀ ਆ। Appreciate the positives, ਠੀਕ ਹੈ ਜੀ। ਪੋਜ਼ਿਟਿਵ ਵੀ ਦੇਖੋ ਇਹਦੇ ਵਿੱਚ, ਸਾਰੀ ਬਿਲਡਿੰਗ ਦਾ ਕੰਮ ਹੋ ਗਿਆ ਜੀ, ਸੀਵਰੇਜ ਦਾ ਕੰਮ ਚੱਲ ਰਿਹਾ ਜੀ, ਆਈਸੀਯੂ ਬਣਨ ਜਾ ਰਿਹਾ, ਨਿੱਕੂ ਬਣਨ ਜਾ ਰਿਹਾ। Look at the positives ਜੀ। ਸਰਕਾਰ ਅੱਗੇ ਨੂੰ ਦੇਖ ਕੇ ਚੱਲਦੀ ਹੈ ਜੀ, ਤੁਸੀਂ ਪਿੱਛੇ ਨੂੰ ਦੇਖ ਕੇ ਨਾ ਚੱਲੋ, ਅੱਗੇ ਹਾਂਜੀ?
ਕਬ ਤੱਕ ਕੰਪਲੀਟ ਹੋ ਜਾਏਗਾ ਸਰ? ਕਬ ਤੱਕ ਕੰਪਲੀਟ ਹੋ ਜਾਏਗਾ ਸਰ?
ਇਹ ਮੈਂ ਤੁਹਾਨੂੰ ਦੱਸਿਆ ਵੀ by end of this year ਸਾਰੀਆਂ ਸਰਵਿਸਿਜ਼ ਲਾਗੂ ਹੋ ਜਾਣਗੀਆਂ।
ਸਰ, ਇੱਕ ਅਕਾਲੀ ਦਲ ਨੂੰ ਲੱਗਦਾ ਕਿ ਜਿਹੜੀ ਕੰਟਰੋਵਰਸੀ ਚੱਲਦੀ ਪਈ ਆਪਸ 'ਚ ਅਗਰ
ਮੈਂ ਕਹਿ ਰਿਹਾ ਜਿੰਨੇ ਰਾਜਨੀਤਿਕ ਸਵਾਲ ਹੈ ਜਲੰਧਰ 'ਚ ਪੁੱਛ ਲਿਓ ਜੀ। ਮੈਂ ਉੱਥੇ I will be there politician, ਨਾ ਮੇਰੇ ਕੋਲੇ ਗੱਡੀ ਹੋਏਗੀ, ਨਾ ਮੇਰੇ ਕੋਲੇ ਕੁਝ ਹੋਰ ਹੋਏਗਾ। I will be there as a Aam Aadmi Party. Here I am as a health minister. Health minister ਦਾ ਜਿਹੜਾ ਸਵਾਲ ਪੁੱਛਣਾ ਇੱਥੇ ਪੁੱਛ ਲਓ, ਜਿਹੜਾ ਪੋਲੀਟੀਸ਼ੀਅਨ ਬਲਬੀਰ ਸਿੰਘ ਤੋਂ ਪੁੱਛਣਾ ਉਹ ਜਲੰਧਰ 'ਚ ਪੁੱਛ
ਸਿਵਲ ਦਾ ਸੁਧਾਰ ਸਰ ਕਿੰਨਾ ਕੁ ਸੁਧਾਰ ਆਇਆ? ਤੁਸੀਂ ਪਹਿਲਾਂ ਵੀ ਆਏ ਸੀ, ਹੁਣ ਵੀ ਆਏ ਹੋ।
ਲਾਸਟ ਟਾਈਮ
ਜ਼ਮੀਨ ਅਸਮਾਨ ਦਾ ਫਰਕ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਦਵਾਈਆਂ ਸਾਰੇ, ਮੈਂ ਸਾਰੇ ਮਰੀਜ਼ਾਂ ਨੂੰ, ਤੁਸੀਂ ਪੁੱਛ ਲਓ ਜਾ ਕੇ, ਮੈਂ ਪੁੱਛ ਕੇ ਆਇਆ, ਦਵਾਈ ਮਿਲਦੀ ਹੈ, ਕਹਿੰਦੇ ਅੰਦਰੋਂ ਮਿਲਦੀ ਹੈ ਜੀ। ਠੀਕ ਹੈ ਜੀ, there are teething troubles, overcome ਕਰ ਲਾਂਗੇ, ਕੋਈ ਗੱਲ ਨਹੀਂ।
2 ਸਾਲਾਂ 'ਚ ਕਾਫੀ ਸੁਧਾਰ ਹੋਇਆ ਆਮ ਆਦਮੀ ਪਾਰਟੀ?
ਹੋਇਆ ਜੀ, ਸੁਧਾਰ ਹੋਇਆ। ਜਿਵੇਂ ਤੁਹਾਡੇ ਮੁਹੱਲਾ ਕਲੀਨਿਕ ਰੈਵੋਲੂਸ਼ਨਰੀ ਸਟੈਪ ਹੈ, ਉਹ ਹੋਇਆ ਸਾਡੇ ਤੇ, ਮਤਲਬ ਪਹਿਲਾਂ ਸੀਗਾ ਨਹੀਂ, ਉਹ ਦਵਾਈਆਂ ਮਿਲਦੀਆਂ ਲੋਕਾਂ ਨੂੰ, 1.5 ਕਰੋੜ ਤੋਂ ਵੱਧ ਲੋਕ ਦਵਾਈਆਂ ਲੈ ਚੁੱਕੇ ਆ। ਸੁਧਾਰ ਹੀ ਕਹੋਗੇ ਤੁਸੀਂ ਇਹਨੂੰ। ਤੁਸੀਂ ਜਿਹੜਾ ਸਾਡਾ ਯੋਗਾ ਹੈਗਾ, it's again a revolutionary step ਜੀ। ਤੁਹਾਡੇ ਸੈਕੰਡਰੀ ਕੇਅਰ ਨੂੰ ਰੈਵੋਲੂਸ਼ਨਾਈਜ਼ ਕਰ ਰਹੇ ਆ, ਤੁਹਾਡਾ ਹਸਪੀਟਲ ਹੋ ਰਿਹਾ, ਸਾਰੇ ਡਿਸਟ੍ਰਿਕਟ ਹਸਪੀਟਲ ਇਸੇ ਪੈਟਰਨ ਤੇ ਹੋ ਰਹੇ ਆ ਜੀ। I think it's a progress. Medical college ਦੇ ਵਿੱਚ ਸੁਪਰ ਸਪੈਸ਼ਲਟੀ ਵਿੰਗ ਚਲਾਇਆ, it's a progress. Cancer ਦਾ ਇਲਾਜ ਹੋ ਰਿਹਾ, it's a progress. There is lot of work.
So last ਸਵਾਲ ਹੈ ਸਰ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ? ਕਈ ਲੋਕ ਇਹ ਸਿਵਲ ਹਸਪੀਟਲ ਆਉਣ ਤੋਂ ਕਾਫੀ ਗੁਰੇਜ਼ ਕਰਦੇ ਨੇ ਕਿ ਇੱਥੇ ਦਵਾਈਆਂ ਪ੍ਰੋਪਰ ਨਹੀਂ ਮਿਲਦੀਆਂ, ਜਾਂ ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ?
ਹਸਪਤਾਲਾਂ ਦੀ ਸੂਰਤ ਬਦਲ ਦਿਆਂਗੇ, ਸੀਰਤ ਬਦਲ ਦਿਆਂਗੇ, ਭਰੋਸਾ ਰੱਖੋ, ਮਾਨ ਸਰਕਾਰ ਕਮਿਟਡ ਹੈ। ਤੁਹਾਨੂੰ ਅਸੀਂ ਜਿਹੋ ਜਿਹੇ ਪ੍ਰਾਈਵੇਟ ਚਮਚਮਾਂਦੇ ਹਸਪੀਟਲ ਹੈ, ਉਸ ਤੋਂ ਵਧੀਆ ਹਸਪੀਟਲ ਦੇਵਾਂਗੇ। ਕੋਈ ਫਰਕ ਨਹੀਂ ਹੋਏਗਾ ਪ੍ਰਾਈਵੇਟ ਹਸਪੀਟਲ ਤੇ ਸਰਕਾਰੀ ਹਸਪਤਾਲ 'ਚ, ਕਈਆਂ ਐਸਪੈਕਟ 'ਚੋਂ ਬਿਹਤਰ ਹੋਣਗੇ। ਸਾਡਾ ਜਿਹੜਾ ਟਰਸ਼ਰੀ ਕੇਅਰ ਹਸਪੀਟਲ ਹੈ, Punjab Institute of Liver and Biliary Sciences, that's better than any private hospital. Challenge ਕਰਦੇ ਹਾਂ, ਜਾ ਕੇ ਸਾਡੀ ਇਕਵਿਪਮੈਂਟ ਉਹਦੇ ਬਰਾਬਰ ਦੀ ਕਿਤੇ ਦਿਖਾ ਦਿਓ। ਸਾਡੇ ਮੈਡੀਕਲ ਕਾਲਜ ਵਿੱਚ ਜਾ ਕੇ ਦੇਖੋ, ਸੁਪਰ ਸਪੈਸ਼ਲਟੀ ਵਿੰਗ। ਬਟ ਇਹ ਕੰਪੀਟੀਟਿਵ ਹੈ, ਅਸੀਂ ਪ੍ਰਾਈਵੇਟ ਸੈਕਟਰ ਦਾ ਵੀ ਸਵਾਗਤ ਕਰਦੇ ਹਾਂ। We are complementary to each other, we are
private worker ਰਾਤ ਨੂੰ ਸਰ ਕੰਮ ਕਰਦੇ ਨੇ, ਉਹ ਟਾਂਕੇ ਵੀ ਆਪ ਲਗਾਉਂਦੇ ਨੇ ਦੇਖਿਆ ਜਾਵੇ।
ਫੋਰਥ ਕਲਾਸ EMPLOYEE ਦੇਖੇ ਜਾਂਦੇ ਨੇ ਟਾਂਕਾ ਲਗਾਉਂਦੇ ਵੀ ਕਈ ਵਾਰ।
ਮੈਨੂੰ ਪਤਾ ਨਹੀਂ ਤੁਸੀਂ ਇਹ ਕਿੱਥੇ ਦੇਖ ਰਹੇ ਹੋ ਸਾਰਾ ਕੁਝ ਜੀ। ਇਹ ਐਵੇਂ ਤੁਸੀਂ ਕੋਈ ਨਾ, ਤੁਸੀਂ ਮੈਨੂੰ ਲੱਗਦਾ ਨਾ ਜੀ, ਤੁਸੀਂ ਮੈਨੂੰ ਲੱਗਦਾ ਵੀ ਜਦੋਂ ਤੁਹਾਡੇ ਸੁਖਬੀਰ ਬਾਦਲ ਵੇਲੇ ਦੀਆਂ ਗੱਲਾਂ ਕਰੀ ਜਾ ਰਹੇ ਹੋ ਤੁਸੀਂ।
ਨਹੀਂ ਸਰ, ਹੁਣ ਦੀ ਗੱਲਾਂ ਨੇ ਸਰ।
ਹੁਣ ਕੋਈ ਇਹੋ ਜਿਹਾ ਕੰਮ ਨਹੀਂ ਹੋ ਰਿਹਾ।